ਅੱਜ ਆਪਾਂ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ, ਛੇਵੇਂ ਸਤਿਗੁਰੂ ਗੁਰੂ ਬਾਬਾ ਜੀ ਦੇ ਚਰਨਾਂ ਵਿੱਚ ਧਿਆਨ ਜੋੜੀਏ ਤੇ ਸਤਿਗੁਰਾਂ ਦੇ ਪਵਿੱਤਰ ਇਤਿਹਾਸ ਦੇ ਨਾਲ ਜੁੜੀਏ। ਹਾਂਜੀ, ਗੁਰੂ ਬਾਬਾ ਜੀ ਦਾ ਇੱਕ ਬੜਾ ਪਿਆਰਾ ਸਿੱਖ, ਜਿਸ ਦਾ ਨਾਮ ਇਤਿਹਾਸ ਦੇ ਵਿੱਚ ਭਾਈ ਜੱਲਣ ਜੀ ਹੈ। ਭਾਈ ਜੱਲਣ ਸਾਹਿਬ ਇਹ ਪਿੰਡ ਪਢਾਣਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਸਨ। ਇਹਨਾਂ ਗੁਰਮੁਖਾਂ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੋਈ। ਗੁਰਮਤਿ ਦੇ ਧਾਰਨੀ ਹੋਏ, ਬੰਦਗੀ ਨਾਮ ਦੀ ਕਮਾਈ ਕਰਕੇ ਇਹ ਪੂਰਨ ਅਵਸਥਾ ਨੂੰ ਪਹੁੰਚੇ। ਤੇ ਇਹਨਾਂ ਦੀ ਧਰਮ ਸੁਪਤਨੀ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਬੀਬੀ ਰਾਮਕੀ ਆਇਆ ਹੈ, ਇਹ ਵੀ ਬੜੇ ਉੱਚੇ ਅਖਲਾਕ ਵਾਲੇ, ਸਿਮਰਨ ਭਜਨ ਬੰਦਗੀ ਵਾਲੇ ਸਨ। ਦੋਵਾਂ ਦਾ ਸੁਭਾਅ ਆਪਸ ਵਿੱਚ ਮੇਲ ਖਾਂਦਾ ਸੀ। ਦੋਵੇਂ ਗੁਰਮਤਿ ਦੇ ਧਾਰਨੀ ਸਨ। ਪਰਿਵਾਰ ਦਾ ਗੁਜ਼ਾਰਾ ਬੜਾ ਸੁਚੱਜੇ ਢੰਗ ਨਾਲ ਬਹੁਤ ਸੁੰਦਰ ਚੱਲਦਾ ਸੀ। ਤੇ ਹੁਣ ਭਗਤ ਜੀ ਜਿਹੜੇ ਸਨ, ਉਹ ਬੜੇ ਰਸੂਖ ਵਾਲੇ ਸਨ, ਜ਼ਿਮੀਂਦਾਰੇ ਦਾ ਕੰਮ ਕਰਦੇ ਨੇ। ਤੇ ਭਗਤ ਜੀ ਦੇ ਪਿੰਡ ਦੇ ਵਿੱਚ, ਨਗਰ ਦੇ ਵਿੱਚ ਇੱਕ ਇਨਸਾਨ, ਇੱਕ ਮਨੁੱਖ ਜਿਹੜਾ ਕਿ ਸਰਕਾਰੀ ਮੁਲਾਜ਼ਮ ਸੀ, ਉਹ ਟੈਕਸ ਉਗਰਾਉਣ ਵਾਸਤੇ, ਜਿਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਮਾਮਲਾ ਉਗਰਾਉਣ ਵਾਸਤੇ ਆਉਂਦਾ ਸੀਗਾ। ਤੇ ਇੱਕ ਦਿਨ ਕੀ ਹੋਇਆ ਵੀ ਜਦੋਂ ਵੀ ਉਹਨੇ ਆਉਣਾ ਤੇ ਲੋਕਾਂ ਨੇ ਟੈਕਸ ਦੇਣਾ ਲਾਈਨ 'ਚ ਲੱਗ ਕੇ, ਪਰ ਜਦੋਂ ਭਗਤ ਜੀ ਨੇ ਆਉਣਾ ਤੇ ਉਹਨਾਂ ਨੇ ਉਚੇਚੇ ਖੜ੍ਹੇ ਹੋ ਕੇ ਬੜੇ ਪਿਆਰ ਦੇ ਨਾਲ ਭਗਤ ਜੀ ਨੂੰ ਆਪਣੇ ਪਾਸ ਬਿਠਾਉਣਾ। ਪਾਸ ਬਿਠਾ ਕੇ ਬੜੇ ਇੱਜ਼ਤ ਨਾਲ ਕਹਿਣਾ, "ਭਗਤ ਜੀ, ਤੁਸੀਂ ਇੱਥੇ ਬੈਠੋ," ਹੈ ਨਾ, ਬੜਾ ਆਦਰ ਮਾਣ ਸਤਿਕਾਰ ਕਰਨਾ, ਜੀ ਕਹਿ ਕੇ ਬੁਲਾਉਣਾ। ਤੇ ਭਗਤ ਜੀ ਦਾ ਵੀ ਉਹਨਾਂ ਦੇ ਉੱਤੇ ਜਿੱਦਾਂ ਮੰਨ ਲਓ ਵੀ ਤਰਸ ਆਉਣਾ, ਮਨ ਪਸੀਜ ਗਿਆ ਵੀ ਇਹ ਚੰਗਾ ਬੰਦਾ ਹੈ ਨਾ, ਤੇ ਮਨ ਵਿੱਚ ਭਗਤ ਜੀ ਦੇ ਉਹਨਾਂ ਦੇ ਪ੍ਰਤੀ ਪ੍ਰੇਮ ਭਾਵਨਾ ਆਈ ਤੇ ਵੀ ਇਹ ਇੱਜ਼ਤ ਕਰਦਾ ਹੈ, ਸਤਿਕਾਰ ਕਰਦਾ ਹੈ। ਸੋ ਇੱਕ ਦਿਨ ਕੀ ਖੇਡ ਵਾਪਰੀ ਕਿ ਬੀਬੀ ਰਾਮਕੀ ਜੀ, ਜੋ ਭਗਤ ਜੀ ਦੇ, ਭਗਤ ਜੱਲਣ ਜੀ ਦੇ ਧਰਮ ਸੁਪਤਨੀ ਸੀਗੇ, ਉਹ ਸ਼ਾਮ ਦਾ ਸਮਾਂ ਆ ਤੇ ਆਪਣੇ ਪਤੀ ਦੇਵ ਕੋਲੇ ਆ ਕੇ ਹੱਥ ਜੋੜ ਕੇ ਕਹਿਣ ਲੱਗੇ, ਕਹਿੰਦੇ, "ਪਤੀ ਦੇਵ, ਭਈ ਮੈਂ ਅੱਜ ਸਾਰੀ ਜ਼ਿੰਦਗੀ ਵਿੱਚ ਜੋ ਮੇਰੇ ਕੋਲੋਂ ਭੁੱਲਾਂ ਹੋਈਆਂ ਨੇ ਤੁਹਾਡੇ ਲੜ ਲੱਗ ਕੇ, ਹੈ ਨਾ, ਵੀ ਉਹ ਤੁਹਾਡੇ ਕੋਲੋਂ ਮੈਂ ਆਪਣੀ ਭੁੱਲਾਂ ਦੀ ਖਿਮਾ ਮੰਗਦੀ ਹਾਂ, ਜਾਚਨਾ ਕਰਦੀ ਹਾਂ ਵੀ ਮੈਨੂੰ ਮਾਫ਼ ਕਰ ਦਿਓ।" ਕਹਿਣ ਲੱਗੇ, "ਭਗਤਣੀਏ, ਵੀ ਜ਼ਿੰਦਗੀ 'ਚ ਕਦੇ ਤੂੰ ਭੁੱਲ ਤੇ ਕੋਈ ਕੀਤੀ ਨਹੀਂ ਹੈ, ਹੈ ਨਾ, ਵੀ ਕੋਈ ਐਸਾ ਸਮਾਂ ਆਇਆ ਨਹੀਂ ਵੀ ਮੈਨੂੰ ਤੇਰੀ ਕੋਈ ਗਲਤੀ ਨਜ਼ਰ ਆਈ ਹੋਵੇ। ਤੂੰ ਬੜੇ ਸੁਚੱਜੇ ਢੰਗ ਦੇ ਨਾਲ ਬੜਾ ਸੋਹਣਾ ਜੀਵਨ ਬਤੀਤ ਕੀਤਾ, ਇਕੱਠੇ ਰਹੇ ਹਾਂ, ਸਿਮਰਨ ਭਜਨ ਕਰਦੇ ਰਹੇ ਹਾਂ, ਬੰਦਗੀ ਕਰਦੇ ਰਹੇ ਹਾਂ, ਗ੍ਰਸਤ ਚਲਾਇਆ ਆਪਾਂ, ਹੈ ਨਾ।
ਸੋ ਕਹਿਣ ਲੱਗੀ, ਨਹੀਂ ਮਹਾਰਾਜ, ਭਈ ਮੈਨੂੰ ਮਾਫ ਕਰ ਦਿਓ, ਜੋ ਵੀ ਕੋਈ ਵੀ ਮੇਰੇ ਨਾਲ ਕੋਈ ਮੇਰੇ ਕੋਲੋਂ ਕੋਈ ਅਵਗਿਆ ਹੋਈ ਹੋਵੇ। ਕਹਿਣ ਲੱਗੇ, ਕਾਰਨ? ਕਹਿੰਦੀ ਵੀ ਮੇਰੇ ਨਾ ਸਵਾਸ ਹੁਣ ਥੋੜ੍ਹੇ ਰਹਿ ਗਏ ਆ ਤੇ ਮੈਂ ਇਹ ਸਰੀਰ ਤਿਆਗ ਕੇ ਤੇ ਚਲੇ ਜਾਣਾ ਆ, ਗੁਰੂ ਬਾਬਾ ਜੀ ਦੇ ਚਰਨਾਂ 'ਚ ਸਮਾ ਜਾਣਾ ਆ, ਸੱਚਖੰਡ ਚਲੇ ਜਾਣਾ। ਤੇ ਕਹਿੰਦੇ ਵੀ ਚਲੋ ਠੀਕ ਆ, ਜਿੱਦਾਂ ਹੁਕਮ ਆ ਵਾਹਿਗੁਰੂ ਦਾ। ਤੇ ਰਾਤ ਨੂੰ ਭਗਤ ਜੀ ਦੀ ਮੰਜੀ ਜਿਹੜੀ ਸੀ ਉਹ ਕੋਠੇ ਤੇ ਡੱਠੀ ਹੋਈ ਸੀਗੀ। ਜਿੱਦਾਂ ਪਿੰਡਾਂ ਦੇ ਲੋਕ ਪੁਰਾਣੇ ਸਮੇਂ ਵਿੱਚ ਬਿਜਲੀ ਪੱਖੇ ਤੇ ਹੁੰਦੇ ਨਹੀਂ ਸੀ, ਰਾਤ ਨੂੰ ਲੋਕ ਬਾਹਰ ਹੀ ਸੌਂਦੇ ਸੀਗੇ। ਭਗਤ ਜੀ ਦਾ ਮੰਜਾ ਡੱਠਿਆ ਹੋਇਆ ਸੀਗਾ ਕੋਠੇ ਦੇ ਉੱਤੇ ਤੇ ਅਜੇ ਸੁੱਤੇ ਨਹੀਂ ਸੀ, ਲੰਮੇ ਪਏ ਨੇ ਤੇ ਕੀ ਦੇਖਦੇ ਨੇ ਆਕਾਸ਼ ਮਾਰਗ ਦੇ ਵਿੱਚ ਵੀ ਉਹ ਜਿਹੜਾ ਜ਼ਿਮੀਂਦਾਰੇ ਦਾ ਟੈਕਸ ਉਗਰਾਹੁਣ ਵਾਸਤੇ, ਮਾਮਲਾ ਉਗਰਾਹੁਣ ਵਾਸਤੇ ਸਰਕਾਰੀ ਮੁਲਾਜ਼ਮ ਆਉਂਦਾ ਸੀ ਨਾ, ਉਹਨੂੰ ਜਮਦੂਤ ਲਈ ਜਾ ਰਹੇ ਆ, ਉਹ ਚੜ੍ਹਾਈ ਕਰ ਚੁੱਕਾ ਸੀ। ਜਦੋਂ ਭਗਤ ਜੀ ਨੇ ਇਹ ਦੇਖਿਆ ਵੀ ਜਮਦੂਤ ਲੈ ਕੇ ਜਾ ਰਹੇ ਆ, ਤੇ ਆਪਣੀ ਧਰਮ ਸੁਪਤਨੀ ਨੂੰ ਆਵਾਜ਼ ਦੇ ਕੇ ਕਹਿਣ ਲੱਗੇ, ਕਹਿੰਦੇ, ਭਾਗਾਂ ਵਾਲੀਏ, ਭਈ ਤੂੰ ਸਰੀਰ ਤਿਆਗ ਦੇਣਾ ਵਾ ਤੇ ਮੇਰਾ ਇੱਕ ਕੰਮ ਕਰਨਾ ਹੈ। ਕਹਿੰਦੀ, ਜੀ ਦੱਸੋ, ਹੁਕਮ ਕਰੋ। ਕਹਿੰਦੇ, ਤੂੰ ਸਰੀਰ ਤਿਆਗ ਕੇ ਸਿੱਧਾ ਸੱਚਖੰਡ ਨਹੀਂ ਜਾਣਾ, ਤੂੰ ਧਰਮ ਰਾਜੇ ਦੀ ਦਰਗਾਹ ਵਿੱਚ ਜਾਣਾ ਹੈ ਤੇ ਧਰਮ ਰਾਜੇ ਨੂੰ ਸਾਡਾ ਸੁਨੇਹਾ ਦੇਣਾ ਹੈ ਭਈ ਭਗਤ ਜੱਲਣ ਜੀ ਦਾ ਤੁਹਾਨੂੰ ਇੱਕ ਸੁਨੇਹਾ ਹੈ ਵੀ ਆਹ ਜਿਹੜਾ ਹੁਣੇ ਹੁਣੇ ਤੁਸੀਂ ਲੈ ਕੇ ਆਏ ਹੋ ਸਰਕਾਰੀ ਮਾਮਲਾ ਉਗਰਾਹੁਣ ਵਾਲਾ ਮਨੁੱਖ, ਵੀ ਇਹ ਭਗਤ ਜੀ ਨੂੰ ਜੀ ਕਹਿ ਕੇ ਬੁਲਾਉਂਦਾ ਹੁੰਦਾ ਸੀ, ਬੜਾ ਆਦਰ ਮਾਣ ਕਰਦਾ ਹੁੰਦਾ ਸੀ, ਤੇ ਇਸ ਕਰਕੇ ਇਹਦਾ ਜਿਹੜਾ ਲੇਖਾ ਜੋਖਾ ਹੈ ਜਰਾ ਧਿਆਨ ਨਾਲ ਕਰਿਆ ਜੇ। ਸੋ ਕਹਿਣ ਲੱਗੀ, ਸਤ ਬਚਨ ਪਤੀ ਦੇਵ, ਵੀ ਮੈਂ ਤੁਹਾਡਾ ਸੁਨੇਹਾ ਜਿਹੜਾ ਉਹ ਦੇ ਦਿਆਂਗੀ। ਸੋ ਬੀਬੀ ਰਾਮਕੀ ਜੀ ਨੇ ਵੀ ਸਰੀਰ ਆਪਣਾ ਸਮਾਂ ਆਉਣ ਤੇ ਤਿਆਗਿਆ ਤੇ ਤਿਆਗ ਕੇ ਸਰੀਰ ਸੂਖਮ ਸਰੀਰ ਦੇ ਰਾਹੀਂ ਸਿੱਧੇ ਉੱਥੇ ਪਹੁੰਚੇ ਨੇ ਧਰਮਰਾਜ ਦੀ ਦਰਗਾਹ ਦੇ ਵਿੱਚ। ਤੇ ਧਰਮਰਾਜ ਨੇ ਜਦੋਂ ਦੇਖਿਆ ਵੀ ਇਹ ਤਾਂ ਭਗਤੀ ਵਾਲੀ ਰੂਹ ਹੈ, ਬੰਦਗੀ ਵਾਲੀ ਰੂਹ ਹੈ, ਵੀ ਇਹ ਇੱਥੇ ਕਿੱਦਾਂ, ਵੇਖ ਕੇ ਧਰਮਰਾਜਾ ਜੀ ਖੜ੍ਹੇ ਹੋ ਗਏ, ਹੈ ਨਾ। ਧਰਮਰਾਜੇ ਨੇ ਖੜ੍ਹੇ ਹੋ ਕਰਕੇ ਸਤਿਕਾਰ ਕੀਤਾ, ਹੱਥ ਜੋੜ ਕੇ ਕਹਿਣ ਲੱਗੇ, ਆਓ ਜੀ ਆਇਆਂ ਨੂੰ, ਆਓ ਜੀ ਆਇਆਂ ਨੂੰ, ਬੈਠੋ। ਤੇ ਗੁਰੂ ਬਾਬਾ ਜੀ ਬਾਣੀ ਵਿੱਚ ਸ਼ਬਦ ਲਿਖਦੇ ਨੇ, ਕਹਿੰਦੇ, ਰੇ ਰੇ ਦਰਗਹਿ ਕਹੈ ਨਾ ਕੋਊ, ਆਓ ਬੈਠ ਆਦਰ ਸ਼ੁਭ ਦੇਊ। ਕਹਿੰਦੇ ਧਰਮ ਰਾਜਾ ਵੀ ਉੱਠ ਕੇ ਖੜ੍ਹਾ ਹੋ ਜਾਂਦਾ, ਸਤਿਕਾਰ ਕਰਦਾ ਤੇ ਬੈਠਣ ਵਾਸਤੇ ਕਹਿੰਦਾ, ਆਦਰ ਮਾਣ ਦਿੰਦਾ ਹੈ। ਤੇ ਸਤਿਕਾਰ ਕੀਤਾ। ਧਰਮ ਰਾਜੇ ਨੇ ਪੁੱਛਿਆ ਕਿ ਤੁਹਾਡਾ ਤਾਂ ਇਹ ਰਸਤਾ ਨਹੀਂ ਹੈ, ਤੁਸੀਂ ਇੱਧਰ ਕਿੱਦਾਂ ਆਏ ਹੋ? ਤਾਂ ਬੀਬੀ ਰਾਮਕੀ ਜੀ ਨੇ ਦੱਸਿਆ ਕਿ ਮੇਰੇ ਪਤੀ ਦੇਵ, ਜਿਨ੍ਹਾਂ ਦਾ ਨਾਮ ਭਗਤ ਜੱਲਣ ਜੀ ਹੈ, ਗੁਰੂ ਨਾਨਕ ਦੇ ਸਿੱਖ ਹਨ, ਤੇ ਉਹਨਾਂ ਨੇ ਮੈਨੂੰ ਇਹ ਸੁਨੇਹਾ ਦੇਣ ਵਾਸਤੇ ਤੁਹਾਡੇ ਕੋਲੇ ਭੇਜਿਆ ਕਿ ਇਹ ਜੋ ਮਨੁੱਖ ਤੁਸੀਂ ਲੈ ਕੇ ਆਏ ਹੋ, ਸਰਕਾਰੀ ਮਾਮਲਾ ਉਗਰਾਹੁਣ ਵਾਲਾ, ਇਹ ਭਗਤ ਜੀ ਨੂੰ ਜੀ ਕਹਿ ਕੇ ਬੁਲਾਇਆ ਕਰਦਾ ਸੀ, ਭਗਤ ਜੀ ਦਾ ਆਦਰ ਮਾਣ ਕਰਦਾ ਸੀ, ਇਸ ਕਰਕੇ ਭਗਤ ਜੀ ਦੀ ਇਹਦੇ ਉੱਤੇ ਖੁਸ਼ੀ ਹੈ ਤੇ ਇਹਦਾ ਲੇਖਾ ਜੋਖਾ ਜਿਹੜਾ ਨਾ, ਉਹ ਤੁਸੀਂ ਸੋਚ ਸਮਝ ਕੇ ਕਰਿਓ। ਜਦੋਂ ਇਹ ਗੱਲ ਧਰਮ ਰਾਜੇ ਨੇ ਸੁਣੀ ਨਾ, ਤੇ ਹੱਥ ਜੋੜ ਕੇ ਕਹਿਣ ਲੱਗਾ, ਜੀ ਸੱਤ ਬਚਨ। ਤੇ ਇਹ ਕਹਿ ਕੇ ਉਸ ਦਾ ਲੇਖਾ ਜਿਹੜਾ ਸੀ ਉਹ ਧਰਮ ਰਾਜੇ ਨੇ ਪਾੜ ਦਿੱਤਾ ਤੇ ਉਸ ਨੂੰ ਬੈਕੁੰਠ ਨੂੰ ਤੋਰ ਦਿੱਤਾ। ਸੋ ਇਸ ਪ੍ਰਕਾਰ ਜਦੋਂ ਇਹ ਖੇਡ ਵਾਪਰੀ, ਹੈ ਨਾ, ਤੇ ਗੁਰੂ ਬਾਬਾ ਜੀ ਬਚਨ ਕਰਦੇ ਬਾਣੀ ਵਿੱਚ ਕਹਿੰਦੇ, ਜਾ ਕਾ ਕਹਿਆ ਦਰਗਹਿ ਚੱਲੈ, ਸੋ ਕਿਸ ਕੋ ਨਦਰ ਲੈ ਆਵੈ ਤਲੈ, ਹੈ ਨਾ, ਵੀ ਜਿਸ ਪਰਮੇਸ਼ਰ ਦੇ ਪਿਆਰੇ ਦਾ ਦਰਗਾਹ ਵਿੱਚ ਵੀ ਕਹਿਆ ਚੱਲਦਾ ਹੈ, ਬੜਾ ਮਾਣ, ਬੜਾ ਇੱਜ਼ਤ ਧਰਮਰਾਜ ਵੀ ਕਰਦਾ ਹੈ। ਭਗਤ ਮੁਖੈ ਤੇ ਬੋਲਦੇ ਸੇ ਵਚਨ ਹੋਵੰਦੇ। ਜੋ ਭਗਤ ਆਪਣੇ ਮੁਖ ਤੋਂ ਬਚਨ ਬੋਲ ਦਿੰਦੇ ਨੇ ਨਾ, ਉਹ ਦਰਗਾਹ ਤੱਕ ਜਿਹੜੇ ਆ ਉਹ ਸਫਲੇ ਹੁੰਦੇ, ਸੱਚੇ ਹੁੰਦੇ ਆ, ਵੀ ਧਰਮ ਰਾਜਾ ਵੀ ਉਹਨਾਂ ਦੇ ਬਚਨ ਜਿਹੜੇ ਮੋੜ ਨਹੀਂ ਸਕਦਾ। ਸੋ ਜਦੋਂ ਇਹ ਸਾਰੀ ਖੇਡ ਵਾਪਰੀ ਤੇ ਹੁਣ ਬੀਬੀ ਰਾਮਕੀ ਜੀ ਇਹ ਕਾਰਜ ਕਰਕੇ ਸੁਨੇਹਾ ਦੇ ਕੇ ਤੇ ਸੋਚਿਆ ਵੀ ਮੈਂ ਆਪਣੇ ਪਤੀ ਦੇਵ ਨੂੰ ਦੁਬਾਰਾ ਦੱਸ ਦਿਆਂ ਵੀ ਮੈਂ ਤੁਹਾਡਾ ਸੁਨੇਹਾ ਦੇ ਦਿੱਤਾ, ਕਿਉਂਕਿ ਆਦਤ ਸੀ ਨਾ ਵੀ ਕੋਈ ਵੀ ਕੰਮ ਕਰਕੇ ਤੇ ਪਤੀ ਨੂੰ ਦੱਸਣਾ ਵੀ ਮੈਂ ਫਲਾਣਾ ਕੰਮ ਕਰ ਦਿੱਤਾ ਹੈ। ਸੋ ਜਦੋਂ ਵਾਪਸ ਗਏ ਨੇ ਤੇ ਉਧਰ ਸਾਰਾ ਪਿੰਡ ਜਿਹੜਾ ਵਾ ਅਫਸੋਸ ਕਰਨ ਵਾਸਤੇ ਆ ਰਿਹਾ ਹੈ, ਹੈ ਨਾ, ਤਿਆਰੀ ਕਰ ਰਹੇ ਆ ਸਸਕਾਰ ਦੀ। ਤੇ ਬੀਬੀ ਰਾਮਕੀ ਜੀ ਉੱਠ ਖੜ੍ਹੇ। ਜਦੋਂ ਉੱਠ ਕੇ ਬੈਠ ਗਏ ਤੇ ਭਗਤ ਜੀ ਕਹਿਣ ਲੱਗੇ ਵੀ ਕਿੱਦਾਂ ਆਉਣਾ ਹੋਇਆ, ਵੀ ਕਿਉਂ ਆਏ ਹੋ, ਕੀ ਕਾਰਨ ਹੈ ਆਉਣ ਦਾ? ਤੇ ਹੱਥ ਜੋੜ ਕੇ ਕਹਿਣ ਲੱਗੇ, ਪਤੀ ਦੇਵ, ਵੀ ਮੈਂ ਤੁਹਾਡਾ ਸੁਨੇਹਾ ਧਰਮ ਰਾਜੇ ਨੂੰ ਦੇ ਦਿੱਤਾ ਹੈ। ਧਰਮਰਾਜ ਨੇ ਉਸ ਨੂੰ ਬੈਕੁੰਠ ਧਾਮ ਨੂੰ ਤੋਰ ਦਿੱਤਾ ਹੈ, ਉਹਦੀ ਬੰਦ ਖਲਾਸੀ ਕਰ ਦਿੱਤੀ, ਉਹਦਾ ਲੇਖਾ ਪਾੜ ਦਿੱਤਾ ਹੈ। ਇਹ ਤੁਹਾਨੂੰ ਦੱਸਣ ਵਾਸਤੇ ਮੈਂ ਵਾਪਸ ਆਈ ਵੀ ਮੈਂ ਸੁਨੇਹਾ ਦੇ ਚੁੱਕੀ ਹਾਂ। ਸੋ ਕਹਿਣ ਲੱਗੇ, ਹਾਂ, ਕਹਿੰਦੇ ਇਸ ਗੱਲ ਦਾ ਮੈਨੂੰ ਪਤਾ ਹੈ ਵੀ ਉਹ ਕੰਮ ਹੋ ਗਿਆ ਹੈ, ਪਰ ਤੂੰ ਜੋ ਵਾਪਸ ਆਈ ਹੈ ਇਹ ਠੀਕ ਨਹੀਂ। ਇਹ ਪਰਮੇਸ਼ਰ ਦੀ ਜੋ ਕਿਰਤ ਹੈ ਉਹਦੇ ਵਿੱਚ ਸੋ ਇਸ ਤਰ੍ਹਾਂ ਨਹੀਂ ਕਰੀਦਾ, ਕਿਉਂਕਿ ਵਾਹਿਗੁਰੂ ਦਾ ਹੁਕਮ ਹੈ, ਮਰ ਗਈ ਹੈ, ਫਿਰ ਜਿਉਂਦੀ ਕਿਉਂ ਹੋਈ ਹੈ ਤੂੰ, ਹੈ ਨਾ? ਸੋ ਇਸ ਕਰਕੇ ਇਹ ਤੇਰਾ ਆਉਣਾ ਠੀਕ ਨਹੀਂ, ਇਸ ਕਰਕੇ ਤੂੰ ਚਲੀ ਜਾ ਹੁਣ, ਸਰੀਰ ਛੱਡ ਕੇ ਤੇ ਵਾਹਿਗੁਰੂ ਦੇ ਹੁਕਮ ਨੂੰ ਵਜਾਉਂਦੀ ਹੋਈ ਸੱਚਖੰਡ ਜਾ। ਤੇ ਇਹ ਭਗਤ ਜੀ ਨੇ ਜਦੋਂ ਬਚਨ ਕੀਤੇ ਤਾਂ ਬੀਬੀ ਨੇ ਸੱਤ ਬਚਨ ਕਹਿ ਕੇ ਫਿਰ ਸਰੀਰ ਜਿਹੜਾ ਸੀ ਤਿਆਗ ਦਿੱਤਾ ਤੇ ਉਹ ਸੱਚਖੰਡ ਪਿਆਨਾ ਕਰ ਗਈ। ਸੋ ਸੰਸਾਰ ਦੇ ਲੋਕ ਬੜੇ ਹੈਰਾਨ ਨੇ ਕਿ ਭਗਤ ਜੀ ਕੈਸੇ ਇਨਸਾਨ ਨੇ, ਪਤਨੀ ਜਿਉਂਦੀ ਹੋ ਗਈ ਹੈ ਤੇ ਇਹਨਾਂ ਨੇ ਫਿਰ ਉਹਨੂੰ ਕਿਹਾ ਤੂੰ ਵਾਪਸ ਚਲੀ ਜਾ। ਪਰ ਉਹਨਾਂ ਨੂੰ ਇਹ ਨਹੀਂ ਨਾ ਪਤਾ ਵੀ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਨਾ, ਰੱਬ ਦੇ ਹੁਕਮ ਦੇ ਵਿੱਚ ਰਹਿੰਦੇ ਨੇ, ਹੈ ਨਾ। ਉਹ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਕਿਉਂਕਿ ਉਹਨਾਂ ਨੂੰ ਪਤਾ ਵੀ ਮਰਨਾ ਜੀਣਾ ਜਿਹੜਾ ਇਹ ਉਹਦੇ ਹੁਕਮ ਦੇ ਵਿੱਚ ਹੈ। ਜਦੋਂ, ਹੈ ਨਾ, ਜਦੋਂ ਆਉਣਾ ਹੈ ਉਹ ਵੀ ਹੁਕਮ ਹੈ, ਜਦੋਂ ਜਾਣਾ ਹੈ ਉਹ ਵੀ ਹੁਕਮ ਹੈ, ਤੇ ਉਹ ਵਾਹਿਗੁਰੂ ਦੇ ਹੁਕਮ ਦੇ ਵਿੱਚ ਰਹਿੰਦੇ ਆ। ਸੋ ਇਸ ਪ੍ਰਕਾਰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਹੈ ਨਾ।
ਤੇ ਭਗਤ ਜੀ ਦਾ ਦੇਖੋ ਇੰਨਾ ਮਾਣ ਸਤਿਕਾਰ, ਤੇ ਭਗਤ ਜੀ ਨੇ ਵੀ ਜਿਹੜਾ ਆਦਰ ਮਾਣ ਸਤਿਕਾਰ ਕਰਦਾ ਸੀ, ਉਸ ਦੀ ਬੰਦ ਖਲਾਸੀ ਕਰਾ ਦਿੱਤੀ। ਇਹ ਬਖਸ਼ਿਸ਼ ਗੁਰੂ ਸਾਹਿਬ ਜੀ ਨੇ ਕੀਤੀ, ਹੈ ਨਾ। ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਇੱਕ ਬੜਾ ਪਿਆਰਾ ਬਚਨ ਆ ਬਾਣੀ ਦੇ ਵਿੱਚ। ਮਹਾਰਾਜ ਕਹਿੰਦੇ, ਜੇ ਕੋ ਜੀਉ ਕਹੈ ਉਹਨਾਂ ਕੋ, ਜੇ ਕੋ ਜੀਉ ਕਹੈ ਉਹਨਾਂ ਕੋ, ਭਾਵ ਰੱਬ ਦੇ ਪਿਆਰਿਆਂ ਨੂੰ ਜੇ ਕੋਈ ਜੀ ਕਹਿ ਕੇ ਬੁਲਾਉਂਦਾ ਨਾ, ਜਮ ਕੀ ਤਲਬ ਨਾ ਹੋਈ। ਫਿਰ ਜਿਹੜਾ ਜੀ ਕਹਿ ਕੇ ਬੁਲਾਉਂਦਾ ਹੈ, ਮਹਾਰਾਜ ਕਹਿੰਦੇ ਉਹਨਾਂ ਨੂੰ ਜਮਾਂ ਦੀ ਤਲਬ ਨਹੀਂ ਹੁੰਦੀ, ਭਾਵ ਉਹ ਜਮਾਂ ਦੇ ਗੇੜ ਵਿੱਚ ਨਹੀਂ ਪੈਂਦੇ। ਸੋ ਇਹ ਬਖਸ਼ਿਸ਼ ਗੁਰੂ ਸਾਹਿਬ ਜੀ ਨੇ ਸਾਡੇ ਤੇ ਕੀਤੀ ਹੈ ਗੁਰਮੁਖੋ। ਇਸ ਕਰਕੇ ਨਾਮ ਜਪਣ ਵਾਲੀਆਂ ਰੂਹਾਂ ਦਾ ਸਤਿਕਾਰ ਕਰਿਆ ਕਰੀਏ, ਬੰਦਗੀ ਕਰਨ ਵਾਲੀਆਂ ਰੂਹਾਂ ਦਾ ਸਤਿਕਾਰ ਕਰਿਆ ਕਰੀਏ। ਜਿਹੜੇ ਗੁਰਮੁਖ ਗੁਰੂ ਨਾਲ, ਪਰਮੇਸ਼ਰ ਨਾਲ ਅਭੇਦ ਹਨ, ਬੰਦਗੀ ਕਰਦੇ ਹਨ, ਉਹਨਾਂ ਦੀ ਕਦੀ ਨਿੰਦਿਆ ਨਾ ਕਰੀਏ, ਕਦੀ ਉਹਨਾਂ ਨੂੰ ਮਾੜਾ ਨਾ ਕਹੀਏ, ਹੈ ਨਾ। ਵਾਹਿਗੁਰੂ ਜੇ ਉਹਨਾਂ ਗੁਰਮੁਖਾਂ ਦਾ ਆਪਾਂ ਸਤਿਕਾਰ ਕਰਾਂਗੇ, ਮਾਣ ਕਰਾਂਗੇ, ਤੇ ਪਰਮੇਸ਼ਰ ਵਾਹਿਗੁਰੂ ਸਾਡੇ ਤੇ ਵੀ ਬਖਸ਼ਿਸ਼ ਕਰਨਗੇ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।